ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਗਗਨ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਵੀਡੀਓ ਬਣਾਉਂਦੇ ਹਾਂ ਤੇ ਅੱਜ ਤੁਹਾਨੂੰ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਕੋਈ ਸੂਈ ਆ, ਕੋਈ ਤੋਕੜ ਗੱਭਣ ਆ, ਕੋਈ ਗੱਭਣ ਆ। ਇੱਕ ਤੁਹਾਨੂੰ ਆ ਚੰਗੇ ਰਿਕਾਰਡ ਵਾਲੀ ਨੀਲੀ ਦੀ ਇੱਕ ਝੋਟੀ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਤੇ ਚਾਰ ਮੱਝਾਂ ਤੁਸੀਂ ਸਾਹਮਣੇ ਦੇਖ ਸਕਦੇ ਤੇ ਦੋ ਹਲੇ ਆਉਣ ਵੀ ਦਈਆਂ ਵਾ। ਇੱਕ ਤੁਹਾਨੂੰ ਐਂਡ ਤੇ ਆ ਵੀ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਹੌਲੇ ਜਿਹੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਹਰਪ੍ਰੀਤ ਜੀ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ, ਕਿਰਪਾ ਜੀ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੇ।
ਹਾਂਜੀ ਹਾਂਜੀ, ਇਹ ਨਾ ਕੰਮ ਥੋੜਾ ਜਿਹਾ ਘਰੇ ਮਿਸਤਰੀ ਮੁਸਤਰੀ ਲੱਗੇ ਸੀ, ਉਹਦਾ ਕਰਕੇ ਫਿਰ ਥੋੜਾ ਜਿਹਾ ਨਾ ਘਟਾਤਾ ਸੀ ਕੰਮ।
ਅੱਛਾ,
ਹਾਂਜੀ ਹਾਂਜੀ, ਉਹ ਥੋੜਾ ਨੋਰਮਲ ਕਰਤਾ ਸੀ ਕੰਮ।
ਠੀਕ ਆ।
ਹਾਂਜੀ ਹਾਂਜੀ, ਹੁਣ ਫਿਰ ਸ਼ੁਰੂ ਕੀਤਾ ਫੇਰ।
ਠੀਕ ਆ, ਅੱਜ ਕਿੰਨੀਆਂ ਹੁਣ?
ਹਾਂਜੀ, ਇਹ ਚਾਰ ਮੱਝਾਂ ਜੇ ਦੋ ਕੁ ਮੱਝਾਂ ਆਉਂਦੀਆਂ, ਉਹ ਫਿਰ ਲੇਟ ਹੋ ਗਈਆਂ ਜੇ ਥੋੜੀਆਂ ਜਿਹੀਆਂ।
ਚਾਰ ਆ।
ਹਾਂਜੀ, ਦੂਰੋਂ ਆਉਂਦੀਆਂ ਸੀ, ਉਧਰ ਮੁਕੇਰੀਆਂ ਤੋਂ।
ਉਹ ਕਿਸ ਤਰ੍ਹਾਂ ਦੀਆਂ ਆਉਂਦੀਆਂ?
ਉਹ ਵੀ ਚੰਗੀਆਂ ਮੱਝਾਂ ਸੂਈਆਂ ਵਾ, ਜੇ ਕਿਸੇ ਨੂੰ ਮਤਲਬ ਵੀਡੀਓ ਚਾਹੀਦੀ ਹੋਊਗੀ ਤੇ ਸਿੱਧੀ ਪਾ ਦਾਂਗੇ, ਕੋਈ ਗੱਲ ਨਹੀਂ। ਹਾਂਜੀ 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 ਹਾਂਜੀ, ਉਹ ਹੈਗੀਆਂ ਜੇ ਇੱਕ ਤੇ 13-14 ਕਿਲੋ ਵਾਲੀ ਝੋਟੀ ਆ ਤੇ ਇੱਕ 11-12 ਕਿਲੋ ਵਾਲੀ ਆ।
ਅੱਛਾ, ਮੰਗਾ ਵੀ ਲਵੇ ਹਨਾ। ਉਹ ਕਿੰਨੇ ਕੁ ਦੁੱਧ ਵਾਲੀਆਂ ਆਉਂਦੀਆਂ?
ਹਾਂਜੀ ਹਾਂਜੀ ਹਾਂਜੀ, ਸੂਈਆਂ ਆ।
ਅੱਛਾ, ਸੂਈਆਂ ਦੋਵੇਂ ਹੀ। ਠੀਕ ਆ, ਚਲੋ ਨਾਮ ਦੱਸ ਦਿਓ ਕਰੀ ਆਪਣਾ।
ਹਾਂਜੀ ਹਾਂਜੀ, ਨਾਮ ਵੀਰ ਜੀ ਪਿੰਡ ਝੰਜੀਆਂ ਜੇ, ਫਤਿਹਗੜ੍ਹ ਚੂੜੀਆਂ ਲਾਗੇ ਸ਼ਹਿਰ ਪੈਂਦਾ ਆ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਆ।
ਨਾਂ ਗਗਨਦੀਪ ਸਿੰਘ ਤੇ ਹਾਂਜੀ, ਤੇ ਫੋਨ ਨੰਬਰ 9814743097।
ਤੇ ਫੋਨ? ਠੀਕ ਆ। ਤੇ ਸ਼ੁਰੂਆਤ ਫਿਰ ਤੋਕੜ ਗੱਭਣ ਤੇ ਕਰ ਲਈਏ।
ਹਾਂਜੀ ਹਾਂਜੀ ਹਾਂਜੀ, ਤੋਕੜ ਗੱਭਣ ਤੋਂ ਕਰ ਲਓ ਵੀਰ ਜੀ, ਨੀਲੀ ਤੋਂ।
ਆਹ ਦੇਖ ਸਕਦੇ ਜੀ, ਪੂਰੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ, ਚੰਗੇ ਕੱਦ ਕਾਠ ਵਾਲੀ ਝੋਟੀ ਆ।
ਹਾਂਜੀ ਹਾਂਜੀ
ਇਹਦੇ ਗਲ 'ਚ ਕੀ ਪਾਇਆ ਜੀ ਵੀਰ ਜੀ?
ਗੱਲ ਚ ਲਿਆਂਦੀ, ਛਿੱਤਰ ਪਾਇਆ ਕਿਸੇ ਨੇ।
ਜੁੱਤੀ ਵੱਢ ਕੇ ਪਾਈ ਕਿਸੇ ਨੇ ਇਹਦੇ ਗਲ 'ਚ। ਕਈ ਵਾਰੀ ਨਵੀਆਂ ਨਵੀਆਂ ਚੀਜ਼ਾਂ ਹੀ ਵੀਡੀਓ 'ਚ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਵਾ।
ਹਾਂਜੀ ਹਾਂਜੀ, ਇਹ ਚੰਗੀ ਵੀਰ ਜੀ ਝੋਟੀ, ਇਹਨੇ ਝੋਟੀ ਨੇ ਮੰਡੀ ਦੀ 20 ਕਿਲੋ ਚਵਾਈ ਕਰਾਈ ਝੋਟੀ ਇਹਨੇ।
ਤੇ ਆਹ ਦੇਖ ਸਕਦੇ ਥਾਣਾ ਦਾ ਸਾਈਜ਼ ਗੈਪ, ਮਿਲਕ ਵੇਨ ਵੀ ਦੇਖ ਸਕਦੇ ਜੇ।
ਹਾਂਜੀ ਹਾਂਜੀ
ਤੇ ਬਾਕੀ ਨੀਲੀ ਦੀ ਝੋਟੀ ਹੈ, ਚੰਗੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ,
ਤੇ ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਵੀਰ ਜੀ ਸੱਤਵੇਂ ਤੋਂ ਬਾਹਰ ਚਲ ਗਈ, 8ਵੇਂ ਮਹੀਨੇ ਚ ਆ ਗਈ ਜੀ ਹੁਣ। ਆ 3-4 ਦਿਨ 8ਵੇਂ ਚ ਚੱਲ ਪਏ ਨੂੰ ਤੇ 7 ਕਿਲੋ ਦੁੱਧ ਅਜੇ ਵੀ ਪੱਕਾ ਹੈਗਾ ਜੀ।
ਅੱਛਾ
ਦੋਵੇਂ ਟਾਈਮ ਹੀ ਭਾਵੇਂ ਥਾਪੀ ਮਾਰ ਕੇ ਏਦਾਂ ਚੋਲੀ ਕੋਈ ਚੱਕਰ ਹਾਂਜੀ, ਸੀਲ ਇੰਨੀ।
ਅੱਛਾ, 7 ਕਿਲੋ ਦੁੱਧ ਹੁਣ ਵੀ ਆ।
ਹਾਂਜੀ ਹਾਂਜੀ, ਸੱਜਰ ਨੇ 20 ਕਿਲੋ ਦੁੱਧ ਦੀ ਚਵਾਈ ਮੰਡੀ 'ਚ ਕਰਾਈ ਇਹਨੇ ਝੋਟੀ ਨੇ।
ਤੇ ਸੱਜਰ ਨੇ ਕਿੰਨਾ ਚਵਾਇਆ ਇਹਨੇ?
ਹਾਂਜੀ, 170 ਦੀ ਉਹਨਾਂ ਦੀ ਆਪਣੀ ਖਰੀਦੀ ਜਿੰਨਾ ਕੋ ਬੰਦਿਆਂ ਕੋਲ ਲਿਆਂਦੀ ਆ।
ਅੱਛਾ, ਮੰਡੀ 'ਚ। ਅੱਛਾ,
ਹਾਂਜੀ ਹਾਂਜੀ, ਤੇ ਹੁਣ ਤੇ ਝੋਟੀ ਇੱਕ ਹਿਸਾਬ ਦੀ ਗਿਫਟ ਹੀ ਦੇਣ ਵਾਲੀ ਗੱਲ ਹੈ ਕਿਸੇ ਨੂੰ ਤੇ।
ਆਹੋ, ਇਹਨੇ ਤੇ ਹੁਣ ਫੇਰ ਥੋੜਾ ਟਾਈਮ ਸੂਣ 'ਚ ਰਹਿ ਗਿਆ ਵਾ।
ਹਾਂਜੀ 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 ਹਾਂਜੀ, ਹੁਣ ਤੇ ਆ ਤੁਹਾਡੇ ਸਾਹਮਣੇ ਇਹ 2 ਮਹੀਨੇ ਹੁਣ ਸਗੋਂ ਛੱਡਣੀ ਚਾਹੀਦੀ ਆ, 10-20 ਦਿਨ ਹੋਰ ਕੋਈ ਚੋਲੇ ਜਿੰਨੇ ਚੋਣੀ ਆ, ਤੇ 2 ਮਹੀਨੇ ਛੱਡ ਕੇ ਫੇਰ ਝੋਟੀ ਸੱਜਰ ਭਰ ਗਰਮੀ 'ਚ ਸੂਣੀ ਨਾਲੇ।
ਤੇ ਹਾਂਜੀ ਹਾਂਜੀ। ਤੇ ਬਾਕੀ ਚੰਗੇ ਕੱਦ ਕਾਠ ਵਾਲੀ ਪੂਰੀ ਜਵਾਨ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਹਾਈਟ ਵੇਟ ਬੜਾ ਵਾ।
ਹੂੰ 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 ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਇਹਦਾ ਵੀਰ ਜੀ ਲੋਕਾਂ ਕੋਲ ਦਾ 80 85 ਵੀ ਕਰੀਦਾ, 75,000 ਦੀ ਝੋਟੀ ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ ਜਿੱਦਾਂ।
ਅੱਛਾ, ਮੌਕੇ ਤੇ ਮਾਨ ਹੋ ਜਾਊਗਾ।
ਹਾਂਜੀ ਹਾਂਜੀ, ਜੇ ਕੋਈ ਮੌਕੇ ਤੇ ਕਰ ਦਾਂਗੇ, ਜੇ ਕੋਈ ਵੀਰ ਕਰੇ ਫੋਨ, ਕੋਈ ਨਹੀਂ, ਪੂਰਾ ਫੁੱਲ ਮਾਣ ਕਰਾਂਗੇ ਵੀਰ ਜੀ।
ਤੇ ਮੌਕੇ ਹੁਣ 7 ਕਿਲੋ ਦੁੱਧ ਆ।
ਹਾਂ, 7 ਕਿਲੋ ਦੁੱਧ ਦੀ ਚਵਾਈ, ਭਾਵੇਂ ਦੋਵੇਂ ਟਾਈਮ ਥਾਪੀ ਮਾਰ ਕੇ ਚੋਏ, ਕੋਈ ਗੱਲ ਹੀ ਨਹੀਂ, ਸੀਲ ਇੰਨੀ ਆ।
ਠੀਕ ਆ, ਤੇ 7 ਮਹੀਨਿਆਂ ਦੀ ਗੱਭਣ ਆ।
ਹਾਂਜੀ ਹਾਂਜੀ ਹਾਂਜੀ, 7 ਮਹੀਨੇ ਦੀ ਗੱਭਣ ਆ।
ਠੀਕ ਆ, ਤੇ ਹੁਣ ਇਹ ਬੱਚੇ ਤੋਂ ਬਿਨਾਂ ਜੇ?
ਹਾਂਜੀ
ਇਹ ਬੱਚਾ ਮਰ ਗਿਆ।
ਹਾਂਜੀ, ਇਹ ਬਿਨਾਂ ਬੱਚੇ ਤੋਂ ਜੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਥੱਲੇ 9 ਕਿਲੋ ਜੀ ਦੁੱਧ।
ਤੇ ਬੱਚਾ ਮਰੇ ਨੂੰ ਕਿੰਨਾ ਕੁ ਚਿਰ ਹੋਇਆ?
ਬੱਚਾ ਇਹਨੂੰ ਵੀਡੀਓ ਆਪਣੇ ਕੋਲ ਪਈ ਹੋਣੀ ਮੇਰੇ ਕੋਲ, ਬੱਚਾ ਮਰੇ ਨੂੰ ਇਹਦੇ ਨੂੰ ਹੋ ਹੀ ਗਏ 10 ਦਿਨ।
10 ਕੁ ਦਿਨ ਬੱਚਾ ਮਰੇ ਨੂੰ ਹੋ ਗਏ।
ਹਾਂਜੀ, ਇਹ ਥੋੜੀ ਨਾ ਝੋਟੀ ਹੈ, ਲੱਸੀ ਹੈ, ਚੰਗੀ ਦੁੱਧ ਵਾਲੀ ਹੈ।
ਤੇ ਮੌਕੇ ਤੇ ਦੁੱਧ ਇਹਦੇ ਕੋਲ 9 ਲੀਟਰ ਦੱਸਦੇ ਆ।
ਕੱਦ ਕਾਠ ਵਾਲੀ ਉਦਾਂ ਵੀ ਚੰਗੀ ਹੈ।
ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ।
ਹਾਂ।
ਬਾਕੀ ਜਦੋਂ ਵੀ ਆਈਦਾ ਪਸ਼ੂ ਵੀਰ ਜੀ ਹੁਣਾਂ ਕੋਲ ਚੰਗੇ ਹੀ ਹੁੰਦੇ ਆ, ਚੰਗੀਆਂ ਮੱਝਾਂ ਜਿਹੜੀਆਂ ਵੀਰ ਜੀ ਹੁਣੀ ਲਿਆਉਂਦੇ ਆ, ਭਾਵੇਂ ਕੋਈ ਤੋਕੜ ਗੱਭਣੀ ਵੀ ਹੋਵੇ ਤੇ ਭਾਵੇਂ ਸੱਜਰ ਵੀ ਹੋਵੇ। ਇਹ ਬੱਚੇ ਤੋਂ ਬਿਨਾਂ ਆ ਜਿਹੜੀ।
ਹਾਂਜੀ, 8.5 ਕਿਲੋ ਦੁੱਧ ਦੀ ਤੇ ਇਹਦੀ ਭਾਜੀ ਗਰੰਟੀ ਹੋ ਗਈ ਪੂਰੀ ਫੁੱਲ, ਦੋ ਡੰਗ ਚਵਾ ਕੇ ਖੜੇ ਕੋਈ।
ਅੱਛਾ, ਤੇ ਮਿਲਦੀ ਕਿੱਦਾਂ ਜੀ?
ਹਾਂਜੀ, ਇਹ ਮਿਲਦੀ ਇਦਾਂ ਥਾਪੀ ਮਾਰ ਕੇ, ਪਹਾੜਾ ਪਾ ਕੇ ਥਾਪੀ ਮਾਰ ਕੇ, ਕੋਈ ਟੀਕਾ ਨਹੀਂ, ਏਦਾਂ ਸੀਲ ਬੜੀ ਆ।
ਤੇ ਮੁੱਲ?
ਮੁੱਲ ਵੀਰ ਜੀ ਇਹਦਾ ਉਦਾਂ ਦੇ ਲੋਕਾਂ ਕੋਲ 55 ਵੀ ਕਰੀਦਾ ਵਾ, 60 ਵੀ ਕਰੀਦਾ, 50,000 ਦੀ ਦੇ ਦਾਂਗੇ, ਕੋਈ ਗੱਲ ਨਹੀਂ। ਹਾਂ, ਨੋਰਮਲ ਹੀ ਰੇਟ ਆ ਜੀ ਇਹਦਾ, ਹੋਰ ਮਾਣ ਤਾਣ ਕਰ ਦਾਂਗੇ ਕੋਈ ਨਹੀਂ ਥੋੜਾ ਬਹੁਤਾ।
ਅੱਛਾ, 50,000 ਦੀ ਦੇ ਦੇ। ਅੱਜ ਛੋਟੇ ਹੀ ਪਾਉਣੇ ਕਿ ਮੁੱਲ?
ਹਾਂਜੀ ਹਾਂਜੀ
ਇਹ ਹੁਣ ਇੱਕ ਆ ਗੱਭਣ ਝੋਟੀ ਜੀ ਨੀਲੀ ਦੀ।
ਆ ਨੀਲੀ ਦੀ ਪੂਰੀ।
ਹਾਂਜੀ,
ਠੀਕ ਆ, ਆਹ ਦੇਖ ਸਕਦੇ ਅੱਖਾਂ ਵੀ ਦੋਵੇਂ ਬਿੱਲੀਆਂ ਇਹਦੀਆਂ ਤੇ ਪੂਰੀ ਸਾਂਭੀ ਸੁੰਭੀ ਝੋਟੀ ਆ ਜਿਹੜੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ।
ਸਾਰੀਆਂ ਨਿਸ਼ਾਨੀਆਂ ਨੀਲੀ ਵਾਲੀਆਂ ਹੈਗੀਆਂ ਜੀ।
ਤੇ ਥਣਾ ਦਾ ਸਾਈਜ਼।
ਪਹਿਲਣ ਜੇ ਚਾਰ ਦੰਦ ਜੀ ਝੋਟੀ ਹੈ ਜੀ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ ਹਾਂਜੀ, ਪਹਿਲਾ ਪਹਿਲਾ ਸੂਆ, ਚਾਰ ਦੰਦ ਜੀ।
ਦੰਦ ਚੈੱਕ ਕੀਤੇ ਤੁਸੀਂ ਇਹਦੇ?
ਹਾਂਜੀ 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 ਹਾਂਜੀ, ਚੈੱਕ ਕਰਾ ਕੇ ਦਵਾਂਗੇ।
ਤੇ ਕਿੰਨਾ ਕੁ ਦੁੱਧ ਚਵਾ ਜੋ ਪਹਿਲੇ ਸੂਏ?
ਦੁੱਧ ਵੀਰ ਜੀ ਜਿਹੜੇ ਹਿਸਾਬ ਨਾਲ ਉਹਨਾਂ ਦੇ ਮਤਲਬ ਡੰਗਰਾਂ ਦਾ ਰਿਕਾਰਡ ਹੀ, ਉਹਦੇ ਹਿਸਾਬ ਨਾਲ 11-12 ਕਿਲੋ ਤੇ ਇਹਨੂੰ ਨੋਰਮਲ ਕੱਢਣਾ ਚਾਹੀਦਾ, ਜਿੰਨੀ ਝੋਟੀ ਪਲੀ ਜੁਲੀ ਹੈ ਐਤਕਾ ਪਹਿਲੇ ਸੂਏ ਵੀ।
ਠੀਕ ਆ, ਸਾਂਭੀ ਬੜੀ ਆ ਝੋਟੀ ਹਨਾ।
ਹਾਂਜੀ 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 ਹਾਂਜੀ, ਇਹਨਾਂ ਦੇ ਨੋਰਮਲ 12 ਕਿਲੋ ਦੁੱਧ ਇਹਨੂੰ ਕੱਢਣਾ ਚਾਹੀਦਾ।
ਤੋਰੋ ਹਾਂ ਇੱਕ ਵਾਰੀ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖੇ, ਅਜੇ ਤਿਆਰ ਹੋਣ ਦੀ ਆ, ਦੇਖ ਸਕਦੇ।
ਹਾਂਜੀ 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 ਹਾਂਜੀ, ਅਜੇ 10 ਦਿਨ ਲੈ ਜੂਗੀ ਝੋਟੀ ਪੂਰੇ।
ਅਜੇ 10 ਦਿਨ ਕਹਿੰਦੇ ਖੜਦੀ ਹੈ, ਪੂਰੀ ਜੰਮੀ ਪਲੀ ਝੋਟੀ ਆ,
ਸਾਂਭਣ ਵਾਲੀ ਕਿਸੇ ਨੇ ਉਦਾਂ ਰੀਝ ਲਾ ਖੜੀ ਆ
ਪਰ ਸਾਂਭੀ ਕਿਸੇ ਵੀਰ ਨੇ ਪੂਰੀ ਰੀਝ ਨਾਲ ਆ ਜਿਹੜੀ।
ਝੋਟੀ, ਪੂਰੀ ਖੁੱਲੂਗੀ ਥੱਲਿਓਂ।
ਤੇ ਬਾਕੀ ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਭਾਰੀਆਂ ਝੋਟੀਆਂ ਰੱਖਣ ਦੀਆਂ, ਉਹਨਾਂ ਵੀਰਾਂ ਵਾਸਤੇ ਆ ਜਿਹੜੀ।
ਉਹ ਤੇ ਹਰਪ੍ਰੀਤ ਜੀ ਆਂਦੇ ਦੁੱਧ 14 ਕਿਲੋ 15 ਕਿਲੋ ਚਵਾਊਗੀ ਪਹਿਲੇ ਸੂਏ, ਪਰ ਆਪਾਂ ਫਿਰ ਵੀ ਸੋਚਦੇ ਵੀ 12-13 ਕਿਲੋ ਤੇ ਨੋਰਮਲ ਕੱਢਣਾ ਚਾਹੀਦਾ ਇਹਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਉਹਨਾਂ ਦਾ ਜੋ ਡੰਗਰਾਂ ਦਾ ਘਰ ਦਾ ਰਿਕਾਰਡ ਹੀ, ਉਹਨਾਂ ਦੇ ਇਹ ਗੱਲ ਦੱਸੀ ਵੀ 13-14 ਕਿਲੋ ਐਤਕਾਂ ਕੱਢੂਗੀ ਪਹਿਲੇ ਸੂਏ।
ਬਾਕੀ ਆ ਹਵਾਨਾ ਤੇ ਬਾਕੀ ਗਾੜੀ ਮੰਡੀ ਵੀ ਹੁਣ ਆਉਂਦੀ ਆ, ਤੇ ਮੰਡੀ 'ਚ ਵੀ ਇਹੋ ਜਿਹੀਆਂ ਝੋਟੀਆਂ ਜਦੋਂ ਆਉਣੀਆਂ ਤੇ ਇਹ।
ਹਾਂਜੀ ਹਾਂਜੀ ਹਾਂਜੀ, ਚੱਲਣੀਆਂ ਚੱਲਣੀਆਂ, ਸਹੀ ਗੱਲ ਆ। ਮਤਲਬ ਸਾਰੀ ਸੋਹਣੀ ਆ ਝੋਟੀ, ਸਾਰੇ ਅੱਖਰ ਚੰਗੇ ਤੁਹਾਨੂੰ ਪਤਾ, ਮੰਡੀ 'ਚ ਪਾਉਣ ਵਾਲੀ ਝੋਟੀ ਆ।
ਹਾਂਜੀ, ਮੰਡੀ 'ਚ ਪਾਉਣ ਵਾਲੀ ਝੋਟੀ ਆ ਹਨਾ।
ਹਾਂਜੀ, ਇਹਦਾ ਉਹਦਾ ਹਰਪ੍ਰੀਤ ਜੀ ਮੁੱਲ ਤੇ ਲੋਕਾਂ ਕੋ ਕਰੀਦਾ ਜੀ ਇੱਕ 30 35 ਵੀ ਕਰੀਦਾ, ਇੱਕ 20 ਦੀ ਝੋਟੀ ਦੇ
ਕਿੰਨਾ ਮੁੱਲ ਫਿਰ ਇਹਦਾ? ਹਾਂਜੀ,
ਪਹੁੰਚ ਗਏ ਮੈਂ ਲੱਗੇ।
ਦਾਂਗੇ। ਹੋਰ ਮਾਣ ਤਾਣ ਵੀਰ ਦਾ ਕਰਾਂਗੇ, ਕੋਈ ਫੋਨ ਕਰੇ ਕੋਈ ਵੀਰ।
ਇੱਕ ਵੀਹ ਦੇ। ਫੋਨ ਲਾਵੇ ਇੱਕ ਵਾਰੀ ਹਨਾ ਕੋਈ।
ਹਾਂਜੀ, ਜਿਹਨੂੰ ਪਸੰਦ ਹੋਊਗੀ ਹੋਰ ਮਾਣ ਤਾਣ ਫੁੱਲ ਕਰਾਂਗੇ।
ਫੋਨ ਕਰਦਾ ਮੈਂ
ਠੀਕ ਹੈ ਜੀ।
ਹਾਂਜੀ ਹਾਂਜੀ
ਵੀਡੀਓ ਬਣਾਉਣ ਡਿਆ, ਬਣਾ ਲਾ।
ਪਰ ਝੋਟੀ ਜਿਹੜੀ ਪੂਰੀ ਕਮਾਲ ਦੀ, ਕੋਈ ਵੀਰ ਆਣ ਕੇ ਇੱਥੇ ਪਸੰਦ ਕਰਕੇ ਖੜੇ, ਸਾਂਭੀ ਕਿਸੇ ਵੀਰ ਨੇ ਪੂਰੀ ਰੀਝ ਨਾ ਵਾ, ਗੱਭਣ ਆ ਜੇ ਜਿਹੜੀ।
ਹਾਂਜੀ ਹਾਂਜੀ, ਇੱਕ ਵਾਰੀ ਦਿਖਾ ਦਿਓ ਮਰਜ਼ੀ ਫੇਰ ਝੋਟੀ। ਹਾਂਜੀ ਹਾਂਜੀ, ਅਜੇ 10 ਦਿਨ ਪੂਰੇ ਲੈ ਜੂਗੀ ਝੋਟੀ।
ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਮੱਝ
ਆ ਗਈ ਮੱਝ ਬਾਹਰ।
ਨਹੀਂ ਅਜੇ
ਕੱਚੀ ਹੈ ਵੀ ਹਨਾ ਜਿਹੜੀ,
ਹਾਂਜੀ, ਇਹ ਪੂਰਾ ਮਹੀਨਾ ਇੱਕ ਕੱਚੀ ਜੀ।
ਆਏ ਮਹੀਨਾ ਕੱਚੀ ਹੈ, ਹੈ ਕੱਦ ਕਾਠ ਵਾਲੀ
ਇੱਕ ਮਹੀਨਾ ਕੱਚੀ।
ਹਾਂਜੀ,
ਮਹੀਨਾ ਕੱਚੀ ਮਰ।
ਬਾਕੀ
ਇਹ ਨਾ, ਹਾਂਜੀ, ਇਹ ਮੱਝ ਵੱਡੀ ਦਿੱਤੀ ਹੈ ਕਿਤੇ, ਉਹਦੇ ਨਾਲ ਲੈਣ ਦੀ ਪਾ ਕੇ, ਪਰ ਮੈਂ ਚੰਗੀ ਜੀ।
ਦੇਖ ਕੇ ਇੱਕ ਮੱਝ ਵੱਡੀ ਦਿੱਤੀ ਸੀ ਤੇ ਮੱਝ 'ਚ ਪਾਈ ਆ ਜਿਹੜੀ ਇਹ ਵਾਲੀ ਮੱਝ।
ਆ ਤੀਜੇ ਸੂਏ ਆ ਤੇ ਚੌਥੇ ਸੂਏ ਸਾਹਮਣੇ ਹੀ ਆ ਜੀ।
ਤੁਹਾਡੇ ਸਾਹਮਣੇ ਹੀ ਆ, ਕਹਿੰਦੇ ਕੋਈ ਤੀਸਰਾ ਲਾ ਲੇ।
ਆਹ ਵੇ ਸਿੰਘ ਦਾ ਇੱਕ ਨਾ ਖੋਖ ਲੱਥਾ ਮਾੜਾ ਜਿਹਾ ਇੱਕ ਚੰਗਾ।
ਤੀਰੇ ਸੂਣਾ।
ਇੱਕ ਪਾਸੇ ਦਾ ਖੋਖ ਵੀ ਜਿਹੜਾ ਇਹਦਾ ਲੱਥਾ, ਥੋੜਾ ਡਰਦੀ ਆ।
ਇਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਬਾਹਰ ਨਾ।
ਡਰਦੀ ਗੱਲ।
ਇਹ ਕਦੇ ਘਰੋਂ ਨਹੀਂ ਕਿਸੇ ਨੇ ਕੱਢੀ, ਆਪ ਹੀ ਡਰਦੀ ਬੜਾ ਆ। ਇਹ ਹਰਪ੍ਰੀਤ ਜੀ ਮਹੀਨਾ, ਇੱਕ ਮਹੀਨਾ 5 7 10 ਦਿਨ ਲੈ ਜੂਗੀ, ਇਹ ਤੋਂ ਵੱਧ ਟਾਈਮ ਨਹੀਂ ਖੜੂਗੀ। ਇਹਦੀ ਗਾਰੰਟੀ ਤੇ ਆਪਣੀ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਅੱਛਾ,
ਹਾਂਜੀ, ਦੁੱਧ ਆਂਦੇ 13 14 ਕਿਲੋ ਚੋਂਦੀ ਰਹੀ ਹੈ, ਮਹੀਂ ਚੰਗੀ ਆ।
ਠੀਕ ਆ,
ਹਾਂਜੀ, ਬਾਕੀ ਇਹ ਗਾਰੰਟੀ ਹੋਊਗੀ ਆਪਣੀ ਥਣਾਂ ਦੀ, ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਆਪਣੀ। ਤੇ ਹੈ ਵੀ ਬੜੇ ਭਾਅ ਆ, ਮਹੀਨਾ ਸਾਂਭ ਕੇ ਭਰ ਗਰਮੀ 'ਚ ਮਹੀਂ ਸੂਣੀ, ਸਾਰੀਆਂ ਗਰਮੀਆਂ ਮਹੀਂ ਨਾਲੇ ਦੁੱਧ ਚੋਵੇ ਮਈਆਂ।
ਠੀਕ ਆ। ਤੇ ਕਿੰਨੇ ਕੁ ਭਾਅ 'ਚ ਆਏ?
ਹਾਂਜੀ, ਭਾਅ ਉਦਾਂ ਦੇ ਲੋਕਾਂ ਕੋਲ 65,000 ਵੀ ਆਖੀਦਾ, 70 ਵੀ, 60,000 ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ। ਹੋਰ ਦੱਸੋ ਕੀ ਆਂਦੇ ਜੀ?
ਅੱਛਾ, ਮੌਕੇ ਤੇ ਕਰ ਦੋਗੇ ਹੋਰ ਪੂਰੇ ਫੁੱਲ ਹੀ ਮਾਨਤਾ ਹੋਣਗੇ ਕਿ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ, ਉਹ ਪੂਰਾ, ਹਾਂਜੀ, ਪੂਰਾ ਮਾਣ ਤਾਣ ਕਰਾਂਗੇ। ਹਾਂਜੀ ਹਾਂਜੀ, ਅੱਜ ਤੇ ਬਿਲਕੁਲ ਜਾਇਜ਼ ਰੇਟ ਪਾਏ ਆ, ਫੇਰ ਤੁਹਾਨੂੰ ਪਤਾ ਵੀਡੀਓ 2-3 ਮਹੀਨੇ ਹਟ ਕੇ ਪਾਈ ਆ।
ਠੀਕ ਆ, ਹੁਣ ਕੰਮ ਖਿੱਚ ਕੇ ਰੱਖਣਾ ਅੱਗੇ ਵਾਂਗੂ ਪੂਰਾ ਹੀ।
ਹਾਂਜੀ ਹਾਂਜੀ, ਤੇ ਪੂਰਾ ਮਾਣ ਤਾਣ ਕਰਾਂਗੇ ਕਿਉਂਕਿ ਵੀਰ ਆਪਣੇ, ਹਾਂਜੀ ਹਾਂਜੀ, ਪੂਰਾ ਖਿੱਚ ਕੇ ਤੇ ਬਸ।
ਠੀਕ ਆ,
ਹਾਂਜੀ, ਆਹੋ ਤੁਹਾਨੂੰ ਦੱਸਣ ਡਿਆ ਵੀ ਮਿਸਤਰੀ ਮੁਸਤਰੀ ਲੱਗੇ ਤਾਂ ਕਰਕੇ ਕੰਮ ਘਟਾਇਆ ਸੀ ਥੋੜਾ ਜਿਹਾ, ਹੁਣ ਬਸ ਚੱਲ ਸੋ ਚੱਲੀਏ ਕੰਮ।
ਠੀਕ ਆ,
ਹਾਂਜੀ ਹਾਂਜੀ ਹਾਂਜੀ, ਬਸ ਚਲ ਠੀਕ ਠੀਕ ਆ ਵੀਰ ਜੀ, ਠੀਕ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ। ਇੱਥੇ ਆਓ, ਆਪਣੀ ਪਾਸ ਕਰਕੇ, ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ।
ਹਾਂਜੀ
ਤੇ ਬਾਕੀ ਗੱਭਣ ਆ ਉਹ ਵੀ ਚੈੱਕ ਕਰਾ ਕੇ ਖੜੋ।
ਹਾਂਜੀ
ਇਹ ਜਿਹੜੀ ਆ
ਹਾਂਜੀ, ਇਹ ਝੋਟੀ ਚੈੱਕ ਪਾਸ ਆ, ਆਪਣੀ ਤਸੱਲੀ ਕਰਾ ਕੇ ਖੜਨ।
ਤਸੱਲੀ ਕਰਕੇ ਤੁਸੀਂ ਜਿਹੜੀ ਖੜਨੀ ਆ ਆਪਣੀ, ਵੀ ਜਿਹੜਾ ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ।
ਹਾਂਜੀ, 7 ਕਿਲੋ ਦੁੱਧ ਆ, 7ਵੇਂ ਮਹੀਨੇ ਤੋਂ ਪਲੱਸ ਚੱਲ ਗਈ, 8ਵੇਂ ਚ ਚੱਲ ਗਈ, 4-5 ਦਿਨ ਉੱਤੇ ਚੱਲ ਗਈ 8ਵੇਂ ਚ।
ਠੀਕ ਹੈ ਜੀ, ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।